ਕਣਕ ਦਾ ਸਰਟੀਫਾਈਡ ਤੇ ਫਾਊਂਡੇਸ਼ਨ ਬੀ ਭਰੋਸੇਯੋਗ ਜੇ ਕਿਤੋਂ ਮਿਲਦਾ ਤਾਂ ਕਿਸਾਨ ਵੀਰੋ, ਭੱਠਲ ਐਗਰੀ ਸੀਡ ਫਾਰਮ ਵਾਲੇ ਬਾਈ ਨੇਗੇ, ਪਿੰਡ ਮੂਲਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ, ਭੀਖੀ ਦੇ ਕੋਲੇ ਇਹ ਪਿੰਡ ਪੈ ਜਾਂਦਾ ਬਾਈ। ਮੂਲਾ ਸਿੰਘ ਵਾਲੇ ਪਿੰਡ ਦੇ ਵਿੱਚ ਵੀਰਾਂ ਵੱਲੋਂ, ਆਪਾਂ ਕਹਿ ਦਈਏ ਵੀ ਆਪਣੇ ਜ਼ਿਮੀਂਦਾਰ ਪਰਿਵਾਰ ਵੱਲੋਂ ਕਿਸਾਨ ਵੀਰਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਬਾਈ ਜਿਹੜਾ ਕਣਕ ਦਾ ਬੀਜ ਆ ਉਹ ਦਿੱਤਾ ਜਾ ਰਿਹਾ। ਪਰ ਪਿਛਲੇ ਦੋ ਸਾਲਾਂ ਤੋਂ ਬਾਈ ਹੋਰਾਂ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਤੇ ਪੰਜਾਬ ਸਰਕਾਰ ਤੋਂ ਮਾਨਤਾ ਲੈ ਕੇ ਪੰਜਾਬ ਦੇ ਵਿੱਚ ਆਪਣੇ ਕਿਸਾਨ ਵੀਰਾਂ ਨੂੰ ਬਾਈ ਕਣਕ ਦੇ ਸਰਟੀਫਾਈਡ ਤੇ ਫਾਊਂਡੇਸ਼ਨ ਜਿਹੜੇ ਬੀਜ ਨੇਗੇ ਉਹ ਬਾਈ ਹੋਰੀਂ ਤਿਆਰ ਕਰਦੇ ਹੈਗੇ, ਤੇ ਬਾਈ ਹੋਰਿਆਂ ਕੋਲੇ ਯੂਨੀਵਰਸਿਟੀ ਵੱਲੋਂ ਬਰੀਡਰ ਬੀਜ ਲੈ ਕੇ ਉਹ ਤੋਂ ਅੱਗੇ ਇਹ ਫਾਊਂਡੇਸ਼ਨ ਬੀਜ ਤਿਆਰ ਕਰਦੇ ਹੈਗੇ, ਤੇ ਉਹਦਾ ਵੀ ਬਈ ਆਪਾਂ ਉੱਪਰ ਪੱਕਾ ਬਿੱਲ ਤੇ ਯੂਨੀਵਰਸਿਟੀ ਵੱਲੋਂ ਜਿਹੜਾ ਬੀਜ ਲਿਆਂਦਾ ਹੁੰਦਾ ਉਹਦੀਆਂ ਵੀ ਫੋਟੋਆਂ ਲਾਈਆਂ ਵੀਆਂ ਨੇਗੀਆਂ। ਤੇ ਤੁਹਾਨੂੰ ਬਾਈ ਹੋਰਿਆਂ ਦਾ ਜਿਹੜਾ ਸੀਡ ਫਾਰਮ ਆਗਾ ਉਹ ਦਿਖਾਉਣੇ ਆ। ਜਾਇਜ਼ ਰੇਟ ਤੇ ਬਾਈ ਇੱਥੇ ਇੱਕ ਜ਼ਿਮੀਂਦਾਰਾਂ ਵੱਲੋਂ ਜ਼ਿਮੀਂਦਾਰਾਂ ਨੂੰ ਜਿਹੜੇ ਬੀਜ ਨੇ ਉਹ ਮੁਹੱਈਆ ਕਰਵਾਏ ਜਾਂਦੇ ਨੇ। ਆਜੋ ਕਰਾਂ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਜੀ ਅੱਜ ਪਹੁੰਚੇਾਂਗੇ ਆਪਾਂ ਪਿੰਡ ਮੂਲਾ ਸਿੰਘ ਵਾਲਾ, ਨੇੜੇ ਭੀਖੀ, ਜ਼ਿਲ੍ਹਾ ਮਾਨਸਾ ਦੇ ਵਿੱਚ ਭੱਠਲ ਐਗਰੀ ਸੀਡ ਫਾਰਮ ਤੇ। ਆ ਬਾਪੂ ਜੀ ਹੁਰੇ ਨੇ ਸਰਦਾਰ ਸਾਹਿਬ, ਤੁਹਾਨੂੰ ਪਹਿਲਾਂ ਘਰ ਦੀ ਝਲਕ ਦਿਖਾਦਾ ਬਾਈ, ਹਨਾ। ਜਿਵੇਂ ਆਪਣੇ ਪਿੰਡਾਂ 'ਚ ਆਮ ਹੀ ਆਪਣੇ ਬੰਦੇ ਕਹਿੰਦੇ ਹੁੰਦੇ ਆ, ਕਹਿੰਦੇ ਪਿੰਡ ਦਾ ਗਹਾਰਿਆਂ ਤੋਂ ਪਤਾ ਲੱਗ ਜਾਂਦਾ ਹੈਗਾ ਤੇ ਜੱਟਾਂ ਦਾ ਭਰਾਵਾ ਘਰਾਂ ਤੋਂ ਪਤਾ ਲੱਗ ਜਾਂਦਾ ਵੀ ਇੰਨੇ ਇੰਨੇ ਲੋਕਾਂ ਵੀ ਕਿੰਨੇ ਕਿੰਨੇ ਖੁੱਲੇ ਘਰ ਪਾਏ ਹੋਏ ਨੇ ਸਾਡੇ ਪੇਂਡੂ ਲੋਕਾਂ ਨੇ। ਤੇ ਬਾਈ ਹੁਰੀ ਕਹਿੰਦੇ ਇਹਨਾਂ ਕੋਲੇ ਆਪਦੀ ਜਾਇਦਾਦ ਖੁੱਲੀ ਹੋਣ ਕਰਕੇ ਨਾ ਪਹਿਲਾਂ ਇਹ ਮੰਨ ਲਓ ਵੀ ਲੋਕ ਇਹਨਾਂ ਤੋਂ ਬੀਜ ਲਿਜਾਂਦੇ ਹੁੰਦੇ ਸੀ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦਾਗਾ ਵੀ ਜੇ ਕੋਈ ਤਕੜੀ ਖੇਤੀ ਵਾਲਾ ਬੰਦਾ ਜਿਹੜੀ ਉਹਨੇ ਸਪਰੇਅ ਕਰਤੀ, ਜਿਹੜਾ ਉਹਨੇ ਬੀਜ ਬੀਜਿਆ, ਉਹੀ ਰਿਸ਼ਤੇਦਾਰ ਕੀ ਹੋਰ ਸਾਰੇ ਬੰਦੇ ਬਈ ਲਿਜਾਂਦੇ ਹੁੰਦੇ ਹਨਾ, ਇਹਨਾਂ ਤੋਂ ਲਿਜਾਂਦੇ ਹੁੰਦੇ ਸੀ ਸਰਦਾਰ ਜੀ ਹੋਰਾਂ ਤੋਂ। ਗਾਹਾਂ ਅੱਗੇ ਫਿਰ ਮੰਨ ਲਓ ਵੀ ਇਹਨਾਂ ਨੂੰ ਲੋਕ ਕਹਿਣ ਲੱਗੇ ਵੀ ਤੁਸੀਂ ਜੀ ਇਹਨਾਂ ਨੂੰ ਪੈਕਿੰਗਾਂ ਕਰਕੇ ਉਹ ਕਰਿਆ ਕਰੋ। ਫਿਰ ਇਹਨਾਂ ਨੇ ਬਾਈ ਦੋ ਸਾਲ ਹੋ ਗਏ ਮੈਂ ਲਗਾਤਾਰ ਇਹਨਾਂ ਕੋਲੇ ਆਉਣਾ ਵੀਡੀਓ ਪਾਉਣ, ਭੱਠਲ ਐਗਰੀ ਸੀਡ ਫਾਰਮ ਦੇ ਨਾਂ ਤੇ ਆਪਦੀ ਜਿਹੜੀ ਫਾਰਮ ਆ ਗਈ ਉਹ ਰਜਿਸਟਰ ਕਰਵਾ ਲਈ। ਆ ਜਾਓ ਜੀ ਮਾੜਾ ਅੱਗੇ ਵਾਲੀ ਸਾਈਡ ਹੋ ਜਾਓ ਤੁਸੀਂ, ਕੈਮਰਾਮੈਨ ਨੂੰ ਬੇਨਤੀ ਹੈਗੀ। ਤੇ ਮੈਂ ਤੁਹਾਨੂੰ ਗੱਲ ਕਰਦਾ ਕਰਦਾ ਦਿਖਾਉਣਾ ਚਾਹੁੰਦਾ ਗਾ ਵੀ ਇਹਨਾਂ ਕੋਲੇ ਨਾ ਬਾਈ ਜਿਹੜੀਆਂ ਵਰਾਇਟੀਆਂ ਨੇਗੀਆਂ ਉਹ ਸਰਟੀਫਾਈਡ ਤੇ ਫਾਊਂਡੇਸ਼ਨ ਬੀਜ ਇਹਨਾਂ ਕੋਲੇ ਉਪਲਬਧ ਨੇਗੇ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਇਧਰਲੇ ਪਾਸੇ ਪੈਕਿੰਗਾਂ ਹੋਈਆਂ ਪਈਆਂ ਨੇ ਅਲੱਗ-ਅਲੱਗ ਬੀਜਾਂ ਦੀਆਂ ਹਨਾ। ਇਹਨਾਂ ਕੋਲੇ ਪੀ ਵੀ ਅੱਠ ਸੌ ਬਹੱਤਰ ਇਹ ਬੀਜ ਆ ਇਹਨਾਂ ਕੋਲੇ ਬਾਈ, ਜਿਹੜਾ ਕਿ ਇਹਦਾ ਬਰੀਡਰ ਬੀਜ ਇਹ ਯੂਨੀਵਰਸਿਟੀ ਤੋਂ ਲਿਆਈ ਸੀ ਪਿਛਲੇ ਸਾਲ, ਤੇ ਉਸ ਤੋਂ ਬਾਅਦ ਅੱਗੇ ਇਹਨਾਂ ਨੇ ਹੁਣ ਫਾਊਂਡੇਸ਼ਨ ਬੀਜ ਆ ਜਿਹੜਾ ਤਿਆਰ ਕਰਿਆ ਪਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਬਾਈ ਹੋਰਾਂ ਕੋਲੇ ਬੀਜ ਪਿਆ ਹੈਗਾ। ਤੁਸੀਂ ਆਹ ਦੇਖੋ ਵੀ ਜਿਵੇਂ ਵੀਰ ਹੋਰੀਂ ਦਿਖਾ ਉਹ ਕਰੀ ਜਾਂਦੇ ਨੇਗੇ ਤੇ ਬੋਰੀਆਂ ਖੋਲੀ ਜਾਂਦੇ ਨੇਗੇ। ਅੱਗੇ ਅੱਗੇ ਮੈਂ ਤੁਹਾਨੂੰ ਦਿਖਾਉਣਾ, ਆ ਜਾਓ ਜੀ ਮੇਰੇ ਨਾਲ ਹੀ ਆਈ ਜਾਓ। ਇਹਨਾਂ ਕੋਲੇ ਬਾਈ ਪੀ ਵੀ ਅੱਠ ਸੌ ਬਹੱਤਰ, ਪੀ ਵੀ ਅੱਠ ਸੌ ਛੱਬੀ, ਐਚ ਡੀ ਤੇਤੀ ਛਿਆਸੀ, ਡੀ ਵੀ ਡਬਲਯੂ ਤਿੰਨ ਸੌ ਸਤਾਈ ਤੇ ਡੀ ਵੀ ਡਬਲਯੂ ਤਿੰਨ ਸੌ ਇਕਹੱਤਰ, ਡੀ ਵੀ ਡਬਲਯੂ ਤਿੰਨ ਸੌ ਬਹੱਤਰ, ਡੀ ਵੀ ਡਬਲਯੂ ਇੱਕ ਸੌ ਸਤਾਸੀ, ਡੀ ਵੀ ਡਬਲਯੂ ਦੋ ਸੌ ਬਾਈ ਹਨਾ। ਇਹ ਸਾਰੀਆਂ ਵਰਾਇਟੀਆਂ ਬਾਈ ਇਹਨਾਂ ਕੋਲੇ ਮੌਜੂਦ ਨੇਗੀਆਂ। ਸਰਟੀਫਾਈਡ ਤੇ ਫਾਊਂਡੇਸ਼ਨ ਜਿਹੜਾ ਬੀਜ ਹੈਗਾ ਤੁਸੀਂ ਆਹ ਚੈੱਕ ਕਰ ਲਓ, ਮਸ਼ੀਨ ਚੱਲੀ ਜਾਂਦੀ ਹੈ ਇਹਨਾਂ ਦੀ। ਜਿਹੜੀ ਮਸ਼ੀਨ ਦੇ ਵਿੱਚ ਇਹ ਕਣਕ ਪੈਂਦੀ ਹੈਗੀ, ਉਹ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਤੁਸੀਂ ਬਾਈ, ਇੱਥੋਂ ਦੀ ਇਹਦੇ ਵਿੱਚ ਕਣਕ ਪੈਂਦੀ ਹੈਗੀ। ਆਹ ਜਿਵੇਂ ਬਾਈ ਗੱਟੇ ਪਾਈ ਜਾਂਦਾ ਗਾ, ਦਿਖਾ ਦੇ ਬਾਈ। ਐਂ ਬਾਈ ਇਹਦੇ ਵਿੱਚ ਕਣਕ ਦੇ ਗੱਟੇ ਪਾਈ ਜਾਂਦਾ ਤੇ ਇੱਥੋਂ ਫਿਰ ਇਹ ਬੀ ਉੱਪਰ ਜਾ ਕੇ ਇਹਦੇ ਵਿੱਚ ਆਉਂਦਾ ਬਾਈ, ਹਨਾ। ਇਹਦੇ ਵਿੱਚ ਆ ਕੇ ਇਹ ਬੀ ਦੀ ਛੇ ਸੱਤ ਥਾਵੇਂ ਛਾਂਟੀ ਹੁੰਦੀ ਆ। ਤੁਸੀਂ ਐ ਲਾ ਲਓ, ਪਹਿਲੇ ਥਾਵੇਂ ਆ ਇੱਕ ਥਾਵੇਂ, ਆਹ ਦੂਜਾ, ਆਹ ਤੀਜਾ, ਆਹ ਚੌਥਾ, ਆਹ ਪੰਜਵਾਂ, ਪੰਜਵਾਂ ਹੋ ਗਿਆ। ਤੇ ਉਦੋਂ ਬਾਅਦ ਬਾਈ ਕਣਕ ਉਰੋਂ ਦੀ ਆਉਂਦੀ ਹੋਈ ਆਹ ਡਰੰਮਾਂ ਦੇ ਵਿੱਚ ਆਉਂਦੀ ਹੁੰਦੀ ਆ, ਹਨਾ। ਉਦੋਂ ਬਾਅਦ ਫਿਰ ਬਾਈ ਆਹ ਉਰੇ ਆਉਂਦੀ ਆ। ਉਰੇ ਜਿਵੇਂ ਇਹਦਾ ਕਣਕੀ ਕੱਪਾ ਵਗੈਰਾ ਹੋਰ ਜਿਹੜੇ ਵੀ ਆਪਾਂ ਕਹੀਏ ਮਾਜੂ ਦਾਣਾ ਹੋਵੇ, ਕੋਈ ਵੀ ਹੋਵੇ ਨਾ, ਇਹੋ ਜਿਹੀ ਨਿੱਕ ਸੁੱਕ ਇੱਥੇ ਨਿਕਲ ਜਾਂਦੀ ਆ ਬਾਈ। ਇੱਥੋਂ ਫਿਰ ਬੀ ਉਦੋਂ ਬਾਅਦ ਉੱਪਰ ਇਹਦੇ ਰਾਹੀਂ ਉੱਪਰ ਜਾਂਦਾਗਾ ਤੇ ਉੱਪਰੋਂ ਬਾਈ ਆਹ ਉਰੇ ਆਉਂਦਾਗਾ। ਆਹ ਉਰੇ ਜਿਹਨੂੰ ਕਹਿੰਦੇ ਆ ਵਾਈਬ੍ਰੇਟਰ, ਵਾਈਬ੍ਰੇਟਰ ਦੇ ਵਿੱਚ ਦੀ ਹੁੰਦਾ ਹੋਇਆ ਬਾਈ ਅੱਗੇ ਆਹ ਬੋਰੀਆਂ ਦੇ ਵਿੱਚ ਪਈ ਜਾਂਦਾਗਾ। ਆਹ ਬੋਰੀਆਂ 'ਚ ਜਦੋਂ ਇਹ ਪੈਂਦਾ ਤਾਂ ਇੱਥੋਂ ਬਾਈ ਫਿਰ ਆਹ ਉਰੇ ਕੰਡੇ ਤੇ ਇਹ ਪੂਰੀ ਪੈਕਿੰਗ ਕਰਦੇ ਆਗੇ, ਜਿੰਨਾ weight ਹੁੰਦਾ ਗਾ ਉਹਦਾ ਪੂਰਾ ਉਹ ਰੱਖ ਕੇ ਪੈਕਿੰਗ ਕਰਦੇ ਆ। ਤੇ ਨਾਲ ਦੀ ਨਾਲ ਬਾਈ ਆਹ ਪਈ ਆ ਮਸ਼ੀਨ, ਇਹਦੇ ਨਾਲ ਇਹਨੂੰ ਸਿਉਂਈ ਜਾਂਦੇ ਆਗੇ। ਮੈਂ ਕਹਿੰਦਾ ਵੀ ਬਾਈ ਪੂਰੀ ਵਧੀਆ ਉੱਚ ਕੁਆਲਿਟੀ ਦੇ ਬੀਜ ਨੇ ਤੁਹਾਨੂੰ ਜਿਹੜੇ ਉਹ ਬਾਈ ਹੋਰਾਂ ਤੋਂ ਮਿਲਣਗੇ। ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਕਿਤੋਂ ਵੀ ਹੋਵੇ, ਪੂਰੇ ਪੰਜਾਬ ਤੋਂ, ਹਰਿਆਣੇ ਚੋਂ ਕਿਤੋਂ ਵੀ ਬੰਦਾ ਹੋਵੇ। ਭੀਖੀ ਦੇ ਕੋਲੇ ਮੂਲਾ ਸਿੰਘ ਵਾਲਾ ਇਹਨਾਂ ਦਾ ਪਿੰਡ ਹੈ, ਮਾਨਸਾ ਜ਼ਿਲ੍ਹਾ ਪੈਂਦਾ ਗਾ। ਮੋਬਾਈਲ ਨੰਬਰ ਹੈਗਾ ਸੱਤਰ ਅੱਠ ਸੌ ਅਠੱਤਰ ਪੰਤਾਲੀ ਇੱਕ ਸੌ ਅਠਾਸੀ ਬਾਈ ਹੋਰਾਂ ਦਾ ਨੰਬਰ ਹੈਗਾ। ਤੇ ਮੈਂ ਦੁਬਾਰੇ ਫੇਰ ਕਹਿਣਾ, ਪੀ ਵੀ ਡਬਲਯੂ ਅੱਠ ਸੌ ਬਹੱਤਰ, ਐਚ ਡੀ ਤੇਤੀ ਛਿਆਸੀ, ਡੀ ਵੀ ਡਬਲਯੂ ਤਿੰਨ ਸੌ ਸਤਾਈ, ਪੀ ਵੀ ਡਬਲਯੂ ਅੱਠ ਸੌ ਛੱਬੀ, ਡੀ ਵੀ ਡਬਲਯੂ ਤਿੰਨ ਸੌ ਇਕਹੱਤਰ, ਡੀ ਵੀ ਡਬਲਯੂ ਤਿੰਨ ਸੌ ਬਹੱਤਰ, ਡੀ ਵੀ ਡਬਲਯੂ ਇੱਕ ਸੌ ਸਤਾਸੀ, ਡੀ ਵੀ ਡਬਲਯੂ ਦੋ ਸੌ ਬਾਈ। ਇਹ ਕਿਸਮਾਂ ਦੇ ਬੀਜ ਨੇ ਜਿਹੜੇ ਬਾਈ ਹੋਰਾਂ ਕੋਲੇ ਅਵੇਲੇਬਲ ਨੇਗੇ। ਅੱਠ ਸੌ ਬਹੱਤਰ ਦਾ ਪੂਰਾ ਵਧੀਆ ਫਾਊਂਡੇਸ਼ਨ ਬੀਜ ਆ ਬਾਈ ਹੋਰਾਂ ਕੋਲੇ, ਕਿਉਂ ਬਾਈ ਇਹ ਇਹਨਾਂ ਦਾ ਬਰੀਡਰ ਬੀਜ ਆ, ਉਹ ਯੂਨੀਵਰਸਿਟੀ ਪੰਜਾਬੀ ਪੀ ਏ ਯੂ ਲੁਧਿਆਣਾ ਤੋਂ ਲਿਆਏ ਸੀਗੇ। ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਰ ਬਣ ਕੇ, ਤੇ ਮਿਲਣਗੇ ਬਾਈ ਸਾਰੇ ਵੀਰਾਂ ਨੂੰ ਇਹ ਜਾਇਜ਼ ਰੇਟ ਤੇ ਵੀ ਬਾਈ। Thank you.